ਇਹ ਸਮਝਦਾ ਕਿ ਹਲਕੇ ਦਸੂਹੇ ਦੇ ਹਾਲਾਤ ਜਿਹੜੇ ਹੈ ਕੋਈ ਬਹੁਤ ਵਧੀਆ ਨਹੀਂ ਹੈ। ਚੋਰੀਆਂ, ਡਕੈਤੀਆਂ, ਖੋਹਾਂ ਇਹ ਸ਼ਰੇਆਮ ਜਿਹੜੀਆਂ ਇੱਥੇ ਹੋ ਰਹੀਆਂ। ਜਿਵੇਂ ਅਸੀਂ ਦੇਖਿਆ ਸ਼ਹਿਰ ਦਸੂਹੇ ਦੇ ਵਿੱਚ ਇੱਕ ਸਾਡੀ ਭੈਣ ਤੋਂ ਸਕੂਟੀ ਸ਼ਰੇਆਮ ਦਿਨ ਦਿਹਾੜੇ ਖੋਹ ਕੇ ਲੈ ਗਏ। ਉਸ ਤੋਂ ਬਾਅਦ ਪੋਸਟ ਆਫਿਸ ਦੇ ਕੋਲ ਦੋ ਲੱਖ ਬਹੱਤਰ ਹਜ਼ਾਰ ਰੁਪਈਆ ਜਿਹੜਾ ਹੈ ਉਹ ਲੁੱਟ ਕੇ ਲੈ ਗਏ। ਔਰ ਇਹ ਵੀ ਮੈਨੂੰ ਸੁਣਨ ਚ ਆਇਆ ਕਿ ਕਾਫੀ ਰੁਪਈਆ ਜਿਹੜਾ ਹੈ, ਜਿਹੜਾ ਸੁਨਿਆਰਾ ਬਾਜ਼ਾਰ ਹੈ ਉੱਥੋਂ ਬੰਦਾ ਲੈ ਕੇ ਫਰਾਰ ਹੋ ਗਿਆ। ਔਰ ਜਿੱਥੇ ਮੈਂ ਸ਼ਹਿਰ ਦੀ ਗੱਲ ਕਰ ਰਿਹਾ, ਉੱਥੇ ਆਪਣੇ ਕੰਢੀ ਇਲਾਕੇ ਦੀ ਵੀ ਗੱਲ ਕਰ ਰਿਹਾ। ਪਰਸੋਂ ਦੀ ਗੱਲ ਹੈ, ਦੋ ਕੁ ਚੋਰੀਆਂ ਸਾਡੇ ਆਪ ਦੇ ਪਿੰਡ ਹੋਈਆਂ ਸਾਡੇ। ਔਰ ਇਹ ਜਿਹੜਾ ਹਾਲਾਤ ਹੈ ਸਾਡੇ ਹਲਕੇ ਦੇ ਕਿ ਬਹੁਤ ਵਧੀਆ ਨਹੀਂ ਹੈ। ਮੈਂ ਸਮਝਦਾ ਲਾਅ ਐਂਡ ਆਰਡਰ ਨਾਂ ਦੀ ਕੋਈ ਕੋਈ ਰਹਿ ਨਹੀਂ ਗਿਆ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਦਾ ਜਿਹੜਾ ਹੈ।
ਇਹ ਹਲਕੇ ਦੀ ਸਰ ਡਿਵੈਲਪਮੈਂਟ ਦੇਖੀਏ, ਹਲਕੇ ਦੀ ਡਿਵੈਲਪਮੈਂਟ ਦੇਖੀਏ ਅਸੀਂ ਤੇ
ਡਿਵੈਲਪਮੈਂਟ ਹਜੇ ਤੱਕ ਤਾਂ ਕੋਈ ਸਾਨੂੰ ਡਿਵੈਲਪਮੈਂਟ ਦਿਸੀ ਨਹੀਂ। ਮੇਰਾ ਖਿਆਲ ਤੁਸੀਂ ਲੋਕ ਵੀ ਹਲਕੇ 'ਚ ਘੁੰਮਦੇ ਹੋ, ਪੱਤਰਕਾਰ ਹੋ, ਪਿੰਡ ਪਿੰਡ ਘੁੰਮਦੇ ਹੋ, ਜਗ੍ਹਾ ਜਗ੍ਹਾ ਜਾਂਦੇ ਹੋ। ਡਿਵੈਲਪਮੈਂਟ ਨਾਂ ਦੀ ਤਾਂ ਹਜੇ ਤੱਕ ਕੋਈ ਵੀ ਚੀਜ਼ ਜਿਹੜੀ ਹੈ ਅਸੀਂ ਜਾਂ ਹਲਕਾ ਵਾਸੀਆਂ ਨੇ ਹਜੇ ਤੱਕ ਨਹੀਂ ਦੇਖੀ।